ਉਧਰੋਂ ਜੈ ਸ਼੍ਰੀ ਸ਼੍ਰੀ ਰਾਮ ਦਾ ਨਾਰਾ ਲੱਗਿਆ, ਇਧਰੋਂ ਜਦੋਂ ਬੋਲੇ ਸੋ ਨਿਹਾਲ ਦਾ ਨਾਰਾ ਲੱਗਿਆ ਤਾਂ ਉਹਨਾਂ ਨੇ ਬੈਟਰ ਕੈਨਨ ਵਾਟਰ ਕੈਨਨ ਦਾ ਪ੍ਰਯੋਗ ਕੀਤਾ। ਵਾਟਰ ਕੈਨਨ ਦਾ ਪ੍ਰਯੋਗ ਤੋਂ ਬਾਅਦ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਛੱਡੇ। ਫਿਰ ਉਹ ਤੋਂ ਬਾਅਦ ਜਿਹੜੇ ਜਿਹੜੇ ਜ਼ਖਮੀ ਕਰਨ ਵਾਲੇ ਗੋਲੇ ਆ ਉਹ ਵੀ, ਤੇ ਵਿੱਚ ਪਲਾਸਟਿਕ ਦੀਆਂ ਗੋਲੀਆਂ, ਸਭ ਕੁਝ ਆਇਆ। ਕਵਰਿੰਗ ਫਾਇਰ ਉਹਨੂੰ ਦੇਈ ਗਏ ਆ ਜਿਹੜਾ ਅਥਰੂ ਗੈਸ ਦੇ ਗੋਲਿਆਂ ਦਾ ਸੀਗਾ, ਤੇ ਆੜ ਦੇ ਵਿੱਚ ਫੋਰਸ ਅੱਗੇ ਵਧੀ ਹੈ ਤੇ ਜਿਹੜੇ ਸਾਡੇ ਕਿਸਾਨ ਸੀਗੇ ਉਹ ਪਿੱਛੇ ਹਟਦੇ ਤੁਰੇ ਗਏ ਆ। ਇਸ ਤਰ੍ਹਾਂ ਕਰਕੇ ਉਹਨਾਂ ਨੇ ਨਾ ਐ ਪਾੜ ਕੇ ਛੱਡਿਆ, ਸਾਰਾ ਕੁਝ ਪਾੜ ਕੇ ਬੋਰੀ ਦੇ ਵਿੱਚ ਉਹਨਾਂ ਨੇ ਥੁੰਨ ਕੇ ਫਿਰ ਉਹਨਾਂ ਨੂੰ ਉਧਰ ਲੈ ਗਏ ਆ। ਮੈਂ ਇੱਕ ਫੌਜੀ ਆ, ਜਦੋਂ ਪਾਕਿਸਤਾਨ ਨਾਲ ਵੀ ਜਾਂ ਚਾਈਨਾ ਨਾਲ ਜੰਗ ਲੱਗਦੀ ਆ, ਕੁਝ ਰੂਲ ਹੁੰਦੇ ਆ ਵੀ ਤੁਸੀਂ ਹਸਪੀਟਲ ਦੇ ਉੱਪਰ ਕੋਈ ਫਾਇਰ ਨਹੀਂ ਕਰ ਸਕਦੇ, ਤੁਸੀਂ ਸਕੂਲ ਦੇ ਉੱਪਰ ਨਹੀਂ ਕਰ ਸਕਦੇ। ਤੇ ਇਹਨਾਂ ਨੇ ਤਾਂ ਹਸਪੀਟਲ ਵੀ ਨਹੀਂ ਛੱਡਿਆ, ਐਂਬੂਲੈਂਸ ਵੀ ਨਹੀਂ ਛੱਡੀ। ਡਾਕਟਰ ਜਿੱਥੇ ਮਤਲਬ ਟਾਂਕੇ ਲਾ ਰਹੇ ਆ ਜ਼ਖਮੀਆਂ ਦੇ, ਉਹਨਾਂ ਦੇ ਉੱਪਰ ਵੀ ਅਥਰੂ ਗੈਸ ਦੇ ਗੋਲੇ ਤੇ ਮਤਲਬ ਜਿਹੜਾ ਹੈਗਾ ਗੋਲੀਆਂ ਦਾਗੀਆਂ ਹੈਗੀਆਂ। ਮੇਰੀ interview ਚੱਲਦੀ ਚੱਲਦੀ ਦੇ ਵਿੱਚ ਕਿਸਾਨ ਆਏ ਆ ਕਿ ਚਲੋ ਯਾਰ ਆਪਾਂ ਪਰਾਲੀ ਲਿਆਈਏ ਚੱਕ ਕੇ, ਸਾਡਾ ਮੁੰਡਾ ਮਰ ਗਿਆ, ਗੋਲੀ ਵੱਜ ਗਈ, ਉਹ ਤੁਸੀਂ ਟੀਵੀ ਦੇ ਉੱਪਰ ਸੁਣ ਸਕਦੇ ਹੋ। ਤਾਂ ਉਸ ਤੋਂ ਬਾਅਦ ਜਿਹੜੀ ਪਰਾਲੀ ਕਹੀ ਜਾ ਰਹੀ ਆ, ਉਸ ਤੋਂ ਬਾਅਦ ਆਪਣੇ ਬਚਾਅ ਦੇ ਵਿੱਚ ਕਿਸਾਨ, ਕਿਉਂਕਿ ਕਿਸਾਨਾਂ ਕੋਲੇ ਤਾਂ ਡੰਡੇ ਸੀ, ਕਦੇ ਕੁਝ ਵੀ ਨਹੀਂ ਸੀ, ਝੰਡੇ ਸੀ, ਤਾਂ ਬਚਾਅ ਦੇ ਵਿੱਚ ਜਿਹੜੀ ਪਾਸੇ ਜਾ ਕੇ ਪਰਾਲੀ ਨੂੰ ਅੱਗ ਲਾਈ ਗਈ ਆ। ਫਿਰ ਉੱਥੋਂ ਫੋਰਸ ਪਿੱਛੇ ਹਟੀ ਆ। ਫਿਰ ਦੁਬਾਰੇ ਪਿੱਛੇ ਹਟਣ ਤੋਂ ਬਾਅਦ ਜਦੋਂ ਉਹਨਾਂ ਦਾ ਸਾਹ ਬੰਦ ਹੋ ਗਿਆ, ਉਹਨਾਂ ਨੂੰ ਨਹੀਂ ਮਤਲਬ ਕੁਝ ਦਿਸਿਆ, ਫਿਰ ਫੋਰਸ ਆ ਜਿਹੜੀ ਉੱਪਰ ਸੂਏ ਦੇ ਉੱਪਰ ਦੀ ਆਈ ਆ, ਫਿਰ ਦੂਜੇ ਪਾਸੇ ਦੀ ਆ ਕੇ ਅਟੈਕ ਕੀਤਾ। ਫਿਰ ਉਧਰ ਵੀ ਇੱਕ ਨੌਜਵਾਨ ਨੂੰ ਜਿਹੜੀ ਗੋਲੀ ਲੱਗੀ ਆ। ਸਾਰੇ ਲੋਕ ਜਿੰਨੇ ਸੀਗੇ ਉਹ ਇੰਤਜ਼ਾਰ ਕਰ ਰਹੇ ਸੀਗੇ ਵੀ ਕਿਸਾਨ ਲੀਡਰ ਕੋਈ ਹੁਕਮ ਦੇਣ। ਪਿੱਛੇ ਤੋਂ ਕੋਈ ਹੁਕਮ ਨਹੀਂ ਆਇਆ। ਗਿਆਰਾਂ ਵੱਜ ਗਏ, ਸਵਾ ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ। ਜੇ ਸਾਡੇ ਕਿਸਾਨ ਲੀਡਰ ਹੁਕਮ ਦੇਣਗੇ ਤਾਂ ਇਹ ਬਾਰਡਰ ਕੋਈ ਬਾਹਲੀ ਵੱਡੀ ਚੀਜ਼ ਨਹੀਂ, ਅਸੀਂ ਦੋ ਘੰਟਿਆਂ 'ਚ ਪਾਰ ਕਰ ਦਿਆਂਗੇ। ਤੇ ਮੈਂ ਅੱਜ ਵੀ ਕਹਿਣਾ, ਮੈਂ ਵੀ ਇੱਕ ਫੌਜੀ ਹਾਂ, ਸਾਹਮਣੇ ਵੀ ਫੋਰਸ ਹੈ, ਜੇ ਕਿਤੇ ਉੱਥੇ ਚੰਗਾ ਜਿਹੜਾ ਮਾਈਕ ਸਿਸਟਮ ਹੁੰਦਾ, ਸਪੀਕਰ ਸਿਸਟਮ, ਜੇ ਸਾਡੇ ਕਿਸਾਨ ਲੀਡਰ ਹੁਕਮ ਦਿੰਦੇ ਤਾਂ ਦੋ ਘੰਟਿਆਂ 'ਚ ਮੈਂ ਬਾਰਡਰ ਪਾਰ ਕਰਾ ਦਿੰਦਾ, ਮੇਰੀ ਗਰੰਟੀ ਸੀ।
ਤਰ੍ਹਾਂ ਬਾਈ ਨੇ ਗੱਲ ਕਰੀ ਆ ਕਿ ਚਮਕੌਰ ਵੀਰ ਨੇ ਕਿ ਇਹ ਵੀ ਨਾਲ ਸੀ। ਮੈਂ ਹਾਲਾਂਕਿ ਇਹੀ ਸਵਾਲ ਲੈਣਾ ਚਾਹੂੰਗਾ ਕਿ ਬਾਈ ਅਸਲ ਦੇ ਵਿੱਚ, ਕਿਉਂਕਿ ਜਿਵੇਂ ਅਸੀਂ ਦੂਸਰੇ ਬਾਰਡਰ ਤੇ ਸੀ, ਵੱਖੋ ਵੱਖ ਲੋਕਾਂ ਤੋਂ ਵੱਖ ਵੱਖ ਕਹਾਣੀਆਂ ਸੁਣੀਆਂ, ਮੈਂ ਚਾਹੂੰਗਾ ਕਿ ਹੋਇਆ ਕੀ ਸੀ ਉਸ ਦਿਨ, ਉਹ ਉਸ ਸਮੇਂ ਤੱਕ ਦਾ ਸਿਲਸਿਲਾ, ਜਿਵੇਂ ਗਿਆਰਾਂ ਤੋਂ ਲੈ ਕੇ ਬਾਰਾਂ ਇੱਕ, ਉਹ ਪੂਰਾ ਸਿਲਸਿਲਾ ਕੀ ਸੀ, ਮੈਂ ਚਾਹੂੰਗਾ ਸ਼ੁਰੂਆਤ ਤੋਂ ਦੱਸਿਓ।
ਬਾਈ ਜੀ ਮੈਂ ਨਾ ਬਿਲਕੁਲ ਅੱਗੇ ਸੀਗਾ, ਜਿਹੜੀ ਅਗਲੀ ਹਰੀ ਟਰਾਲੀ ਦਿਖ ਰਹੀ ਆ, ਮੈਂ ਹਰੀ ਟਰਾਲੀ ਤੋਂ ਵੀ ਅੱਗੇ ਸੀ। ਤੇ ਜਿਹੜੀ ਹਰੀ ਟਰਾਲੀ ਆ ਉਹ ਜਿੱਥੇ ਫੋਰਸ ਲੱਗੀ ਹੋਈ ਆ, ਜਿਹੜਾ ਬੈਰੀਕੇਡ ਉਹਨਾਂ ਨੇ ਲਾਇਆ ਹੋਇਆ, ਉਹ ਤਕਰੀਬਨ ਤਿੰਨ ਸਾਢੇ ਤਿੰਨ ਸੌ ਚਾਰ ਸੌ ਮੀਟਰ ਹੈ।
ਹੂੰ
ਉਹ ਕੀ ਕਹਿ ਰਹੇ ਸੀਗੇ ਵੀ ਇਹ ਟਰਾਲੀ ਨੂੰ ਜਿਹੜਾ ਐਦੋਂ ਵੀ ਦੂਰ ਲੈ ਜਾਓ,
ਹੂੰ ਪੁਲਿਸ ਉਹ ਫੋਰਸ ਕਹਿ ਰਹੀ ਸੀ।
ਫੋਰਸ ਕਹਿ ਰਹੀ ਸੀ, ਵਾਰ-ਵਾਰ ਅਨਾਉਂਸਮੈਂਟ ਕਰ ਰਹੀ ਸੀ। ਅਸੀਂ ਉੱਥੇ ਖੜੇ ਸੀਗੇ, ਸਾਰੇ ਲੋਕ ਜਿੰਨੇ ਸੀਗੇ ਉਹ ਇੰਤਜ਼ਾਰ ਕਰ ਰਹੇ ਸੀਗੇ ਵੀ ਕਿਸਾਨ ਲੀਡਰ ਕੋਈ ਹੁਕਮ ਦੇਣ। ਪਿੱਛੇ ਤੋਂ ਕੋਈ ਹੁਕਮ ਨਹੀਂ ਆਇਆ। ਗਿਆਰਾਂ ਵੱਜ ਗਏ, ਸਵਾ ਗਿਆਰਾਂ ਵੱਜ ਗਏ, ਸਾਢੇ ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ। ਤਾਂ ਜਦੋਂ ਬਾਰਾਂ ਵੱਜਣ ਵਾਲੇ ਸੀਗੇ ਉਸ ਟਾਈਮ ਤੇ ਫਿਰ ਮਤਲਬ ਫੋਰਸ ਉਧਰੋਂ ਆਪਣਾ ਜੈ ਸ਼੍ਰੀ ਸ਼੍ਰੀ ਰਾਮ ਦੇ ਨਾਅਰੇ ਲੱਗੇ, ਤਾਂ ਫੋਰਸ ਵੱਲੋਂ ਲੱਗੇ।
ਫੋਰਸ ਵੱਲੋਂ ਲੱਗੇ।
ਇਧਰਲੇ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਮੈਂ ਕੋਈ ਉਹ ਨਹੀਂ, ਵੀਡੀਓ ਬਹੁਤ ਵਾਇਰਲ ਹੋ ਰਹੀਆਂ, ਸਭ ਨੂੰ ਪਤਾ। ਤੇ ਇਧਰਲੇ ਪਾਸੇ ਕੀ ਸੀਗਾ, ਪੱਤਰਕਾਰ ਤੁਹਾਡੇ ਵਰਗੇ ਭਰਾ interview ਲੈ ਰਹੇ ਸੀਗੇ ਵੀ ਤੁਸੀਂ ਕਿਵੇਂ ਬਾਰਡਰ ਪਾਰ ਕਰੋਗੇ, ਜਾਓਗੇ ਜਾਂ ਨਹੀਂ। ਮੇਰੀ ਵੀ interview ਹੋਈ ਹੈ ਤਾਂ ਮੈਂ ਵੀ ਇਹੀ ਕਿਹਾ ਕਿ ਜੇ ਸਾਡੇ ਕਿਸਾਨ ਲੀਡਰ ਹੁਕਮ ਦੇਣਗੇ ਤਾਂ ਇਹ ਬਾਰਡਰ ਕੋਈ ਬਾਹਲੀ ਵੱਡੀ ਚੀਜ਼ ਨਹੀਂ, ਅਸੀਂ ਦੋ ਘੰਟਿਆਂ 'ਚ ਪਾਰ ਕਰ ਦਿਆਂਗੇ। ਤੇ ਮੈਂ ਅੱਜ ਵੀ ਕਹਿਣਾ, ਕਿਸਾਨ ਲੀਡਰ ਹੁਕਮ ਦੇਣ, ਮੈਂ ਵੀ ਇੱਕ ਫੌਜੀ ਹਾਂ, ਸਾਹਮਣੇ ਵੀ ਫੋਰਸ ਹੈ, ਤਾਂ ਮੈਂ ਉੱਥੇ ਇਹੀ ਕਹਿਣਾ ਹੁੰਦਾ ਕਿ ਜਿਹੜਾ ਹੈਗਾ ਖਰਗੋਸ਼ ਆ ਜਿਹੜਾ, ਉਹ ਆਪਣਾ ਮਾਸ ਬਚਾਏ ਜਾਂ ਦੂਜੇ ਦਾ ਖਾਏ, ਤੇ ਦੂਸਰਾ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਕਿਹਨੂੰ ਚੜੇ। ਉਹ ਵੀ ਫੋਰਸ ਆ ਤੇ ਅਸੀਂ ਵੀ ਫੋਰਸ ਦੇ ਵਿੱਚ ਰਹੇ ਹੋਏ ਆ। ਗੱਲ ਬਾਰਡਰ ਦੀ ਨਹੀਂ ਹੈ, ਅੱਗੇ ਵੀ ਸਾਡੇ ਭਰਾ ਨੇ ਕਿਸਾਨ ਮਜ਼ਦੂਰਾਂ ਦੇ ਬੇਟੇ ਆ ਤੇ ਅਸੀਂ ਵੀ ਕਿਸਾਨ ਮਜ਼ਦੂਰਾਂ ਦੇ ਬੇਟੇ ਆ। ਗੱਲ ਹੋ ਰਹੀ ਹੈ ਸਿਆਸਤ ਦੀ। ਸਿਆਸਤ ਅੱਜ ਸਾਡੇ ਤੇ ਇੰਨੀ ਭਾਰੂ ਆ, ਤੁਸੀਂ ਇਹ ਦੇਖੋ ਵੀ Twitter ਵੀ ਬੰਦ ਕਰਤਾ, ਹੋਰ ਵੀ ਸਾਰਾ ਕੁਝ ਬੰਦ ਕਰੀ ਜਾ ਰਹੇ ਆ, ਵੀ ਕਿਸੇ ਨੂੰ ਆਵਾਜ਼ ਨਹੀਂ ਚੱਕਣ ਦੇ ਰਹੇ, ਤੇ ਹੁਣ ਸਾਡਾ ਰਾਸਤਾ ਵੀ ਰੋਕਿਆ ਜਾ ਰਿਹਾ। ਤੇ ਹੁਣ ਮੈਂ ਉਸੇ ਗੱਲ ਤੇ ਫੇਰ ਆਉਣਾ ਕਿ ਜਦੋਂ ਬਾਰਾਂ ਵੱਜ ਗਏ ਤਾਂ ਉਹਨਾਂ ਨੇ ਜਦੋਂ ਇਧਰੋਂ ਪੱਤਰਕਾਰ interview ਲੈ ਰਹੇ ਸੀਗੇ ਤੇ ਪੱਤਰਕਾਰ ਦੇ ਕੋਈ ਨਾ ਕੋਈ ਇਹੋ ਜਿਹੀ ਗੱਲ ਨਿਕਲ ਜਾਂਦੀ ਆ, ਉਧਰੋਂ ਜੈ ਸ਼੍ਰੀ ਸ਼੍ਰੀ ਰਾਮ ਦਾ ਨਾਰਾ ਲੱਗਿਆ ਤੇ ਇਧਰੋਂ ਜਿਵੇਂ ਆਪਣੇ ਬੋਲੇ ਸੋ ਨਿਹਾਲ ਦਾ ਨਾਰਾ ਨਾਰਮਲ ਹੈ, ਇਧਰੋਂ ਜਦੋਂ ਬੋਲੇ ਸੋ ਨਿਹਾਲ ਦਾ ਨਾਰਾ ਲੱਗਿਆ ਤਾਂ ਉਹਨਾਂ ਨੇ ਬੈਟਰ ਕੈਨਨ ਵਾਟਰ ਕੈਨਨ ਦਾ ਪ੍ਰਯੋਗ ਕੀਤਾ। ਵਾਟਰ ਕੈਨਨ ਦਾ ਪ੍ਰਯੋਗ ਤੋਂ ਬਾਅਦ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਛੱਡੇ। ਫਿਰ ਉਹ ਤੋਂ ਬਾਅਦ ਜਿਹੜੇ ਜਿਹੜੇ ਜ਼ਖਮੀ ਕਰਨ ਵਾਲੇ ਗੋਲੇ ਆ ਉਹ ਵੀ, ਤੇ ਵਿੱਚ ਪਲਾਸਟਿਕ ਦੀਆਂ ਗੋਲੀਆਂ, ਸਭ ਕੁਝ ਆਇਆ। ਤੇ ਉਹ ਜਿਹੜੀ ਫੋਰਸ ਦੀ ਲਾਈਨ ਅੱਗੇ ਲੱਗੀ ਹੋਈ ਸੀ, ਇੱਕ ਤਾਰਵਾੜ ਆ ਜਿਹੜੀ, ਉਹ ਤੋਂ ਵੀ ਅੱਗੇ ਫੋਰਸ ਖੜੀ ਸੀ, ਤਕਰੀਬਨ ਹੋਊਗਾ ਸੌ ਡੇਢ ਸੌ ਬੰਦਾ ਉਹਨਾਂ ਦਾ। ਉਹ ਜਿਹੜੀ ਆ ਅੱਗੇ ਵੱਧਦੀ ਆਈ ਹੈ, ਕਵਰਿੰਗ ਫਾਇਰ ਉਹਨੂੰ ਦੇਈ ਗਏ ਆ ਜਿਹੜਾ ਅਥਰੂ ਗੈਸ ਦੇ ਗੋਲਿਆਂ ਦਾ ਸੀਗਾ, ਤੇ ਆੜ ਦੇ ਵਿੱਚ ਫੋਰਸ ਅੱਗੇ ਵਧੀ ਹੈ। ਤੇ ਜਿਹੜੇ ਸਾਡੇ ਕਿਸਾਨ ਸੀਗੇ ਉਹ ਪਿੱਛੇ ਹਟਦੇ ਤੁਰੇ ਗਏ ਆ, ਉਹ ਪਿੱਛੇ ਹਟਦੇ ਗਏ ਆ। ਜਦੋਂ ਉਸ ਤੋਂ ਬਾਅਦ ਜਿਹੜੀ ਫੋਰਸ ਨੇ ਜਿੰਨਾ ਵੀ ਨੁਕਸਾਨ ਤੁਸੀਂ ਟੀਵੀ ਦੇ ਉੱਤੇ ਉੱਪਰ ਦੇਖਿਆ ਹੈ ਨਾ, ਉਹ ਸਾਰਾ ਨੁਕਸਾਨ ਟਰੈਕਟਰਾਂ ਦਾ, ਕਾਰਾਂ ਦਾ, ਸਭ ਕਹੇਦਾ, ਇੱਥੋਂ ਤੱਕ ਕਿ ਉਹਨਾਂ ਨੇ ਜਿਹੜਾ ਆਪਣਾ ਖਾਲਸਾ ਏਡ ਵਾਲੇ ਜਾਂ ਹਸਪੀਟਲ ਵਾਲੇ ਸੀਗੇ ਉਹ ਵੀ ਨਹੀਂ ਛੱਡੇ, ਉਹ ਵੀ ਬਿਲਕੁਲ ਤੋੜਤੇ ਜੀ, ਖਲਿਆਰਤੀਆਂ ਦਵਾਈਆਂ ਖਲਿਆਰਤੀਆਂ, ਸਭ ਕੁ ਮਤਲਬ ਕੁਝ ਨਹੀਂ ਛੱਡਿਆ।
ਉਹ ਉਹ ਵੀ ਤੋੜ ਦਿੱਤੇ, ਐਂਬੂਲੈਂਸ ਦੇ ਤੋੜਨ ਦੀ ਗੱਲ ਵੀ ਆਈ ਸੀ ਸਾਹਮਣੇ ਇਸ ਕਿ।
ਹਾਂਜੀ ਬਿਲਕੁਲ। ਹਾਲਾਂਕਿ ਜਿਹੜੀ ਮੈਂ ਇੱਕ ਫੌਜੀ ਹਾਂ, ਤਾਂ ਉੱਥੇ ਕੀ ਹੈ ਕਿ ਜਦੋਂ ਪਾਕਿਸਤਾਨ ਨਾਲ ਵੀ ਜਾਂ ਚਾਈਨਾ ਨਾਲ ਜੰਗ ਲੱਗਦੀ ਹੈ, ਕੁਝ ਰੂਲ ਹੁੰਦੇ ਆ ਵੀ ਤੁਸੀਂ ਹਸਪੀਟਲ ਦੇ ਉੱਪਰ ਕੋਈ ਫਾਇਰ ਨਹੀਂ ਕਰ ਸਕਦੇ, ਤੁਸੀਂ ਸਕੂਲ ਦੇ ਉੱਪਰ ਨਹੀਂ ਕਰ ਸਕਦੇ, ਤੇ ਕੁਝ ਮਤਲਬ ਜਿਹੜੀ ਹੈਗੀ ਹੈ ਕੋਈ ਜਿਹੜੀ ਆਪਣੀ ਵਸੋਂ ਹੈ ਉਹਦੇ ਉੱਪਰ ਰੂਲ ਹੁੰਦੇ ਆ ਅਲੱਗ-ਅਲੱਗ। ਤੇ ਇਹਨਾਂ ਨੇ ਤਾਂ ਹਸਪੀਟਲ ਵੀ ਨਹੀਂ ਛੱਡਿਆ, ਐਂਬੂਲੈਂਸ ਵੀ ਨਹੀਂ ਛੱਡੀ, ਡਾਕਟਰ ਜਿੱਥੇ ਮਤਲਬ ਟਾਂਕੇ ਲਾ ਰਹੇ ਆ ਜ਼ਖਮੀਆਂ ਦੇ, ਉਹਨਾਂ ਦੇ ਉੱਪਰ ਵੀ ਅਥਰੂ ਗੈਸ ਦੇ ਗੋਲੇ ਤੇ ਮਤਲਬ ਜਿਹੜਾ ਹੈਗਾ ਗੋਲੀਆਂ ਦਾਗੀਆਂ ਗਈਆਂ। ਤਾਂ ਇਹ ਰੂਲ ਦਾ ਖਿਲਾਫ ਜਾ ਕੇ ਸਾਰਾ ਕੁਝ ਜਿਹੜਾ ਜਿਹੜੇ ਇਹ ਬੀਜੇਪੀ ਸਰਕਾਰ ਨੇ ਕੀਤਾ। ਤੇ ਅੱਜ ਜਿਹੜੇ ਸਾਡੇ ਜਿਹੜੇ ਵੀ ਚਾਹੇ ਅਕਾਲੀ ਦਲ ਵਾਲੇ ਆ, ਚਾਹੇ ਉਹ ਕਾਂਗਰਸ ਵਾਲੇ ਆ, ਚਾਹੇ ਦੂਜੇ ਆ, ਕੋਈ ਵੀ ਜਿਹੜਾ ਸਾਡਾ ਰਾਜਨੀਤਿਕ ਲੀਡਰ ਆ ਉਹ ਮੋਦੀ ਨੂੰ ਕੋਈ ਨਹੀਂ ਕਹਿ ਰਿਹਾ, ਜਿਹੜੇ ਕਹਿ ਰਿਹਾ ਭਗਵੰਤ ਮਾਨ ਸਰਕਾਰ।
ਮੈਂ ਚਾਹੂੰਗਾ ਆਪਾਂ ਉਸ ਗੱਲ ਤੇ ਜ਼ਰੂਰ ਦੁਬਾਰੇ ਆਈਏ, ਜਿਵੇਂ ਤੁਸੀਂ ਗੱਲ ਕਰੀ ਹੈ ਕਿ ਉਹ ਅੱਗੇ ਵਧਦੇ ਆਏ ਨੇ, ਅੱਗੇ ਵਧਦੇ ਆਏ ਨੇ, ਕਿਉਂਕਿ ਮੈਂ ਗੱਲ ਮੇਨ ਨਾ ਗੋਲੀ ਤੇ ਲਿਆਉਣਾ ਚਾਹੁੰਦਾ ਕਿ ਜਿਸ ਜਿਸ ਤਰ੍ਹਾਂ ਨਾਲ ਗੋਲੀ ਲੱਗਦੀ ਆ, ਉਹ ਅੱਗੇ ਵਧਦੇ ਆਏ ਨੇ, ਠੀਕ ਆ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ
ਜਿਵੇਂ ਤੁਸੀਂ ਕਿਹਾ ਕਿ ਉਹਨਾਂ ਨੇ ਭਾਈ ਹਸਪੀਟਲ ਜਿਹੜੇ ਆ ਉਹ ਵੀ ਨਹੀਂ ਛੱਡੇ, ਟੈਂਪਰੇਰੀ ਹਸਪੀਟਲ ਬਣਾਏ ਹੋਏ ਸੀ, ਨੁਕਸਾਨ ਟਰੈਕਟਰਾਂ ਦਾ ਵੀ ਕੀਤਾ, ਗੱਡੀਆਂ ਕੀਤਾ।
ਹਾਂਜੀ।
ਉਸ ਤੋਂ ਬਾਅਦ ਕੀ ਸਿਲਸਿਲਾ ਅੱਗੇ ਵਧਦਾ ਆ?
ਤੇ ਉਸ ਤੋਂ ਬਾਅਦ ਜਿਵੇਂ ਉਹ ਗੋਲੀਆਂ ਚਲਾਉਂਦੇ ਆਏ ਆ, ਤੇ ਉਸੇ ਦੌਰਾਨ ਜਿਹੜਾ ਹੈਗਾ ਉਹ ਪਾਸੇ ਨੂੰ ਵੀ ਵਧੇ ਆ। ਜਦੋਂ ਕੁਝ ਜਵਾਨ ਸਾਡੇ ਤੁਸੀਂ ਟੀਵੀ ਦੇ ਉੱਪਰ ਜਾਂ ਸੋਸ਼ਲ ਮੀਡੀਆ ਤੇ ਦੇਖਿਆ ਹੋਣਾ, ਜਿਹੜੇ ਕਿ ਰੋਕ ਰਹੇ ਸੀਗੇ ਉਹਨਾਂ ਨੂੰ ਵੀ ਸਾਡੇ ਟਰੈਕਟਰਾਂ ਦਾ ਕਿਉਂ ਨੁਕਸਾਨ ਕਰਦੇ ਹੋ, ਇੱਥੇ ਕਿਉਂ ਨੁਕਸਾਨ ਕਰਦੇ ਹੋ। ਉਹਨਾਂ ਦੇ ਹੱਥ 'ਚ ਪਾਵਰ ਸੀ, ਉਹਨਾਂ ਦੇ ਹੱਥ 'ਚ ਆਰਡਰ ਸੀ, ਉਹਨਾਂ ਦੇ ਹੱਥ 'ਚ ਸਰਕਾਰ ਸੀ, ਤੇ ਉਹਨਾਂ ਦੇ ਕੋਲੇ ਮਤਲਬ ਸਾਰੇ ਹਥਿਆਰ ਸੀਗੇ, ਇਹ ਤਾਂ ਨਿਹੱਥੇ ਸੀ ਆਪਣੇ ਕਿਸਾਨ। ਤਾਂ ਉਹਨਾਂ ਨੇ ਸਭ ਕੁਝ ਕਰਦੇ ਹੋਏ ਗੋਲੀਆਂ ਦਾਗਦੇ ਹੋਏ ਅੱਗੇ ਆਏ ਆ। ਉਸੇ ਜਗ੍ਹਾ ਤੇ ਪਲਾਸਟਿਕ ਦੀਆਂ ਗੋਲੀਆਂ ਜਿਹੜੀਆਂ ਅਸਲ ਦੇ ਵਿੱਚ ਓਰੀਜਨਲ ਜਿਵੇਂ ਰਿਵਾਲਵਰ ਹੋ ਗਿਆ ਜਾਂ ਮਤਲਬ ਦੁਨਾਲੀ ਦੀਆਂ ਜਾਂ ਹੋਰ ਵੀ ਗੋਲੀਆਂ ਜਿਹੜੀਆਂ ਦਿਖਾਈਆਂ, ਉਹ ਸਾਰੀਆਂ ਉੱਥੇ ਚੱਲੀਆਂ। ਉਸੇ ਦੌਰਾਨ ਆ ਜਿਹੜੀ ਆਪਣੇ ਜਿਹੜਾ ਸ਼ੁਭਕਰਨ ਸਿੰਘ ਹੈ ਬੱਲੋ ਵਾਲਾ, ਉਹਨੂੰ ਜਿਹੜੀ ਹੈਗੀ ਆ ਗੋਲੀ ਲੱਗੀ ਆ। ਉਸ ਤੋਂ ਬਾਅਦ ਗੁੱਸੇ 'ਚ ਆ ਕੇ ਕਿਸਾਨਾਂ ਨੇ ਤੇ ਆਪਣੀ ਰਾਹਤ ਦੇ ਖਾਤਰ ਫੇਰ ਉਹ ਪਿੱਛੇ ਗਏ ਆ। ਇੱਕ ਟੀਵੀ ਦੇ ਉੱਪਰ interview ਚੱਲ ਰਹੀ ਸੀਗੀ, ਮੈਂ ਵੀ ਉਹਦੇ ਵਿੱਚ ਬੋਲ ਰਿਹਾ ਸੀਗਾ। ਮੇਰੀ interview ਚੱਲਦੀ ਚੱਲਦੀ ਦੇ ਵਿੱਚ ਕਿਸਾਨ ਆਏ ਆ ਕਿ ਚਲੋ ਯਾਰ ਆਪਾਂ ਪਰਾਲੀ ਲਿਆਈਏ ਚੱਕ ਕੇ, ਸਾਡਾ ਮੁੰਡਾ ਮਰ ਗਿਆ, ਗੋਲੀ ਵੱਜ ਗਈ, ਉਹ ਤੁਸੀਂ ਟੀਵੀ ਦੇ ਉੱਪਰ ਸੁਣ ਸਕਦੇ ਹੋ। ਤਾਂ ਉਸ ਤੋਂ ਬਾਅਦ ਜਿਹੜੀ ਪਰਾਲੀ ਕਹੀ ਜਾ ਰਹੀ ਆ, ਉਸ ਤੋਂ ਬਾਅਦ ਆਪਣੇ ਬਚਾਅ ਦੇ ਵਿੱਚ ਕਿਸਾਨ, ਕਿਉਂਕਿ ਕਿਸਾਨਾਂ ਕੋਲੇ ਤਾਂ ਡੰਡੇ ਸੀ ਇਕੱਲੇ, ਕੁਝ ਵੀ ਨਹੀਂ ਸੀ, ਝੰਡੇ ਸੀ, ਤਾਂ ਬਚਾਅ ਦੇ ਵਿੱਚ ਜਿਹੜੀ ਪਾਸੇ ਜਾ ਕੇ ਪਰਾਲੀ ਨੂੰ ਅੱਗ ਲਾਈ ਗਈ ਆ। ਫਿਰ ਉੱਥੋਂ ਫੋਰਸ ਪਿੱਛੇ ਹਟੀ ਆ। ਫਿਰ ਦੁਬਾਰੇ ਪਿੱਛੇ ਹਟਣ ਤੋਂ ਬਾਅਦ ਜਦੋਂ ਉਹਨਾਂ ਦਾ ਸਾਹ ਬੰਦ ਹੋ ਗਿਆ, ਉਹਨਾਂ ਨੂੰ ਨਹੀਂ ਮਤਲਬ ਕੁਝ ਦਿਸਿਆ, ਫਿਰ ਫੋਰਸ ਆ ਜਿਹੜੀ ਉੱਪਰ ਸੂਏ ਦੇ ਉੱਪਰ ਦੀ ਆਈ ਆ, ਫਿਰ ਦੂਜੇ ਪਾਸੇ ਦੀ ਆ ਕੇ ਅਟੈਕ ਕੀਤਾ।
ਹੂੰ ਹੂੰ
ਫਿਰ ਉਧਰ ਵੀ ਇੱਕ ਨੌਜਵਾਨ ਨੂੰ ਜਿਹੜੀ ਗੋਲੀ ਲੱਗੀ ਆ। ਫਿਰ ਉੱਥੇ ਜਿਹੜੀਆਂ ਗੋਲੀਆਂ ਹੋਰ ਵੀ ਸਾਡੇ ਜਿਹੜੇ ਸੌ ਦੇ ਅਧਿਕ ਜਿਹੜੇ ਜ਼ਖਮੀ ਹੋਏ ਆ, ਫਿਰ ਦੂਜੇ ਪਾਸੇ ਵੀ ਜ਼ਖਮੀ ਹੋਏ ਆ।
ਜਿਹੜੀ ਇੱਕ ਗੱਲ ਹੋਰ ਹੁੰਦੀ ਹੈ ਕਿ ਸ਼ਾਇਦ ਰੋਹਤਕ ਸਾਈਡ ਦੇ ਵਿੱਚ, ਰੋਹਤਕ ਸਾਈਡ ਦੇ ਸ਼ਾਇਦ ਪੀਜੀਆਈ ਦੇ ਵਿੱਚ ਜਾਂ ਕਿਤੇ ਕਿਧਰੇ ਦਾਖਲ ਆ, ਹਾਲਾਂਕਿ ਮੈਂ ਸ਼ਾਇਦ ਭੁੱਲ ਰਿਹਾ ਹਾਂ, ਉਹ ਕਹਿੰਦੇ ਨੇ ਕਿ ਮੁੰਡਿਆਂ ਨੂੰ ਚੁੱਕ ਚੁੱਕ ਕੇ ਪੁਲਿਸ ਨੇ ਲੱਤਾਂ ਬਾਹਾਂ ਤੋੜੀਆਂ, ਬਹੁਤਾਂ ਨੂੰ ਬੋਰੀਆਂ ਦੇ ਵਿੱਚ ਵੀ ਪਾ ਕੇ ਕੁੱਟਿਆ ਗਿਆ, ਇਦਾਂ ਦੀ ਵੀ ਗੱਲਬਾਤ ਸਾਹਮਣੇ ਆਈ ਆ? ਕੀ ਸੀ?
ਉਹ ਜਿਹੜੇ ਕਿਸੇ ਦੇ ਕੋਈ ਗੋਲੀ ਲੱਗ ਗਈ ਜਾਂ ਜਦੋਂ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਸਿੱਟੇ ਆ, ਉੱਥੇ ਭੀੜ ਸੀ, ਕਿਉਂਕਿ ਇਸ ਤਾਂ ਬੇਸਲੇ ਖੜੇ ਸੀਗੇ ਸਾਰੇ, ਕਿਉਂਕਿ ਅਸੀਂ ਕਿਹੜਾ ਅੱਗੇ ਵਧਣਾ ਸੀ, ਨਾ ਕਿਸੇ ਨੇ ਅੱਗੇ ਵਧਣਾ ਸੀ, ਨਾ ਕਿਸੇ ਆਗੂ ਦਾ ਹੁਕਮ ਸੀ, ਕਿਉਂਕਿ ਉਹ ਤਾਂ ਸਾਰੇ ਚਾਰ ਸੌ ਮੀਟਰ ਵੀਡੀਓ ਦੇ ਵਿੱਚ ਦਿਖਾਇਓ, ਜੇ ਕਿਸੇ ਕੋਲੇ ਨਹੀਂ ਹੈ ਤਾਂ ਮੇਰੇ ਕੋਲੇ ਪਈਆਂ, ਉਹ ਚਾਰ ਸੌ ਮੀਟਰ ਪਿੱਛੇ ਹੈ। ਉੱਥੇ ਜਦੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ ਤਾਂ ਭਗਦੜ ਮੱਚੀ, ਉਹਦੇ ਵਿੱਚ ਜਿਹੜਾ ਕੋਈ ਥੱਲੇ ਡਿੱਗ ਪਿਆ ਜਾਂ ਕਿਸੇ ਦੇ ਪਲਾਸਟਿਕ ਦੀ ਗੋਲੀ ਵੱਜੀ, ਉਹ ਜਿਹੜੇ ਦੋ ਚਾਰ ਪੰਜ ਦਸ ਜਿੰਨੇ ਵੀ, ਉਹ ਗਿਣਤੀ ਨਹੀਂ ਹੈ ਮੈਨੂੰ ਉੱਥੇ, ਕਿਉਂਕਿ ਸਾਰਿਆਂ ਨੂੰ ਆਪੋ ਆਪਣਾ ਸੀਗਾ। ਮੇਰੇ ਵੀ ਅੱਖਾਂ ਦੇ ਵਿੱਚ, ਮੂੰਹ ਦੇ ਵਿੱਚ, ਸਾਹ ਦੇ ਵਿੱਚ ਸਾਰਾ ਮਤਲਬ ਹੋਇਆ। ਅਸੀਂ ਤਾਂ ਇਸ ਤਰ੍ਹਾਂ ਹੀ ਖੜੇ ਜਿਵੇਂ ਹੁਣ ਖੜੇ ਆ, ਤੇ ਮੈਂ ਜੇਬ ਚੋਂ ਰੁਮਾਲ ਕੱਢਿਆ, ਭੱਜਦੇ ਭੱਜਦਿਆਂ ਦੇ ਕਦੇ ਨੱਕ ਤੋਂ ਲਹਿ ਜਾਂਦਾ ਸੀ, ਕਦੇ ਮੂੰਹ ਤੋਂ ਲਹਿ ਜਾਂਦਾ ਸੀ। ਫਿਰ ਅੱਗੇ ਜਾ ਕੇ ਇੱਕ ਪਾਣੀ ਦੀ ਘੁੱਟ ਭਰ ਕੇ ਬੜੀ ਮੁਸ਼ਕਲ ਨਾਲ ਸਾਹ ਆਇਆ ਸੀ। ਇੱਕ ਵਾਰੀ ਜਾਣੀ ਆਪਣਾ ਸਭ ਨੇ ਸਾਹ ਬਚਾਇਆ, ਕੋਈ ਸੌ ਮੀਟਰ ਪਿੱਛੇ ਭੱਜਿਆ, ਕੋਈ ਦੋ ਸੌ ਮੀਟਰ। ਤਾਂ ਉਸ ਵੇਲੇ ਜਿਹੜੇ ਥੱਲੇ ਲੋਕ ਜਿਹੜੇ ਡਿੱਗੇ ਆ, ਉਹਨਾਂ ਨੂੰ ਚੱਕ ਕੇ ਉਹ ਕੁਝ ਜਿਹੜੇ ਨੌਜਵਾਨ ਮਗਰ ਸੀਗੇ, ਜਿਹੜੇ ਉਹ ਦੂਰੋਂ ਦੇਖਦੇ ਸੀ, ਜਿਨ੍ਹਾਂ ਨੂੰ ਮਤਲਬ ਜਿਨ੍ਹਾਂ ਦੇ ਅਥਰੂ ਗੈਸ ਦੇ ਗੋਲੇ ਸਿੱਧੇ ਨਹੀਂ ਵੱਜੇ, ਉਹ ਦੇਖਦੇ, ਉਹਨਾਂ ਨੇ ਇਸ ਤਰ੍ਹਾਂ ਕਰਕੇ, ਕੈਮਰਾ ਥੱਲੇ ਨੂੰ ਕਰਿਓ, ਇਸ ਤਰ੍ਹਾਂ ਕਰਕੇ ਉਹਨਾਂ ਨੇ ਨਾ ਐਂ ਪਾੜ ਕੇ ਚੱਡਿਆ ਸਾਰਾ ਕੁਝ ਪਾੜ ਕੇ ਬੋਰੀ ਦੇ ਵਿੱਚ ਉਹਨਾਂ ਨੇ ਥੁੰਨ ਕੇ ਫਿਰ ਉਹਨਾਂ ਨੂੰ ਉਧਰ ਲੈ ਗਏ ਆ।
ਹੂੰ ਅੱਛਾ ਜੀ, ਬੋਰੀ ਦੇ ਵਿੱਚ ਪਹਿਲਾਂ ਚੱਡੇ ਪਾੜਿਆ, ਚੱਡੇ ਪਾੜਨ ਤੋਂ ਬਾਅਦ ਬੋਰੀ ਦੇ ਵਿੱਚ ਪਾ ਕੇ ਲੈ ਗਏ।
ਹਾਂ, ਕਿਉਂਕਿ ਐਡਾ ਵੱਡਾ ਸਰੀਰ ਉਦਾਂ ਤਾਂ ਬੋਰੀ ਦੇ ਵਿੱਚ ਪੈਂਦਾ ਨਹੀਂ, ਫਿਰ ਉਹਨਾਂ ਨੇ ਬੋਰੀ ਦੇ ਵਿੱਚ ਥੁੰਨਿਆ, ਥੁੰਨ ਕੇ ਬੋਰੀ ਦੇ ਵਿੱਚ ਉਧਰ ਲੈ ਕੇ ਗਏ ਆ ਉਹ।
ਹਾਂ, ਹੂੰ ਫਿਰ ਉਹ ਉੱਥੇ ਕੁ- ਕੁੱਟਮਾਰ ਸਾਹਮਣੇ ਵੀ ਕੀਤੀ ਗਈ ਹੈ ਕੁਛ ਉਹ?
ਸਾਹਮਣੇ ਤਾਂ ਇੰਨਾ ਕਿਸੇ ਨੇ, ਕਿਉਂਕਿ ਸਾਰਿਆਂ ਨੂੰ ਆਪੋ ਆਪਣਾ ਸੀਗਾ, ਸਾਹਮਣੇ ਇੰਨਾ ਦੇਖਿਆ ਨਹੀਂ। ਜਦੋਂ ਕਿਸੇ ਦੇ ਚੱਡੇ ਹੀ ਪਾੜ ਤੇ ਫਿਰ ਕੁੱਟਮਾਰ ਕੀ ਕਰਨੀ ਆ, ਫਿਰ ਤਾਂ ਉਹ ਬੰਦਾ ਕੰਮ ਦਾ ਹੀ ਨਹੀਂ ਰਿਹਾ ਨਾ, ਉਹ ਤਾਂ ਜਦੋਂ ਬੋਰੀ 'ਚ ਹੀ ਪੈ ਗਿਆ।
ਤੇ ਉਸ ਤੋਂ ਬਾਅਦ ਫਿਰ ਕੁਛ ਘਟਿਆ ਜਾਂ ਉਸ ਤੋਂ ਬਾਅਦ ਵੀ ਜਦੋਂ ਡੈਥ ਹੁੰਦੀ ਆ, ਸ਼ੁਭਕਰਨ ਦੀ ਡੈਥ ਹੁੰਦੀ, ਉਸ ਤੋਂ ਬਾਅਦ ਫੋਰਸ ਦੇ ਵੱਲੋਂ ਕੁਛ ਘਟਿਆ ਜਿਹੜੀ ਜ- ਕਾਰਵਾਈ ਉਹ ਕਰ ਰਹੇ ਸੀ?
ਨਹੀਂ, ਉਹ ਇੱਕ ਵਾਰੀ ਸਾਰਾ ਕੁਝ ਇਹ ਕਾਰਵਾਈ ਜਿੰਨੀ ਮੈਂ ਤੁਹਾਨੂੰ ਦੱਸੀ ਆ, ਜਿੰਨੀ ਵੀ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ ਆ, ਉਹ ਕਰਕੇ ਉਹ ਤੋਂ ਬਾਅਦ ਵਾਪਸ ਚਲੇ ਗਏ ਆ।
ਹੂੰ ਵਾਪਸ ਚੱਲ ਗਏ ਸੀ ਫਿਰ।
ਹਾਂ, ਵਾਪਸ ਚਲੇ ਗਏ ਆ। ਅਸੀਂ ਫੇਰ ਉਧਰ ਨੂੰ ਆਏ ਆ, ਫੇਰ ਉਸੇ ਜਗ੍ਹਾ ਤੇ ਖੜੇ ਆ।
ਫਿਰ ਤਦ ਤੱਕ ਜਦੋਂ ਮਤਲਬ ਉਹ ਗੋਲੀ ਵੱਜ ਗਈ ਸੀਗੀ, ਆਪਣੇ ਜਿਹੜੇ ਨੌਜਵਾਨ ਸੀਗੇ ਜਿਹੜੇ ਜ਼ਖਮੀ ਸੀਗੇ ਜਾਂ ਉਹਨਾਂ ਨੂੰ ਐਂਬੂਲੈਂਸਾਂ, ਮਤਲਬ ਇੱਕ ਦੇ ਬਾਅਦ ਇੱਕ, ਇੱਕ ਦੇ ਬਾਅਦ ਇੱਕ, ਇੱਕ ਦੇ ਬਾਅਦ ਲਗਾਤਾਰ ਤਿੰਨ ਤਿੰਨ ਚਾਰ ਚਾਰ ਐਂਬੂਲੈਂਸਾਂ ਵੀ ਇਕੱਠੀਆਂ ਗਈਆਂ ਜਿਹੜੇ ਸਾਡੇ ਨੌਜਵਾਨਾਂ ਨੂੰ ਲੈ ਕੇ ਆਏ ਆ, ਉਹ ਸਭ ਨੇ ਦੇਖਿਆ, ਇਕੱਲੇ ਮੇਰੇ ਕਹਿਣ ਦੀ ਨਹੀਂ, ਉਹ ਤਾਂ ਤੁਸੀਂ ਮੀਡੀਆ ਤੇ ਵੀ ਦੇਖਿਆ। ਤਾਂ ਉਸ ਤੋਂ ਬਾਅਦ ਦੁਬਾਰੇ ਤਕਰੀਬਨ ਅੱਧੇ ਪੌਣੇ ਇੱਕ ਘੰਟੇ ਬਾਅਦ ਆ ਜਿਹੜੀ ਪਰਾਲੀ ਨੂੰ ਅੱਗ ਲਾਈ ਗਈ ਆ, ਆਪਣੇ ਬਚਾਅ ਦੇ ਵਿੱਚ ਲਾਈ ਗਈ ਹੈ।
ਹੂੰ ਹੂੰ
ਇਹ ਵੀਡੀਓ ਪਈਆਂ ਹੈਗੀਆਂ ਸਰੇਆਮ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਵਾਟਰ ਕੈਨਨ ਦਾ ਪ੍ਰਯੋਗ, ਫਿਰ ਜਿਹੜਾ ਅਥਰੂ ਗੈਸ ਦਾ ਪ੍ਰਯੋਗ, ਫਿਰ ਜਿਹੜਾ ਹੈਗਾ ਦੂਜਾ ਗੋਲੀਆਂ ਦਾ ਪ੍ਰਯੋਗ, ਫਿਰ ਉਹਦੀ ਆੜ ਦੇ ਵਿੱਚ ਫੋਰਸ ਅੱਗੇ ਵੱਧ ਕੇ ਜਿਹੜਾ ਟਰੈਕਟਰ, ਕਾਰਾਂ, ਹਸਪੀਟਲ ਸਭ ਦਾ ਨੁਕਸਾਨ, ਫਿਰ ਉਸ ਤੋਂ ਬਾਅਦ ਪਰਾਲੀ ਨੂੰ ਅੱਗ ਲਾਈ ਗਈ ਆਪਣੇ ਬਚਾਅ ਦੇ ਵਿੱਚ।
ਤੁਸੀਂ ਇੱਕ ਚੀਜ਼ ਵੀ ਮੰਨਦੇ ਹੋ, ਆਖਰੀ ਸਵਾਲ ਹੋਊਗਾ, ਜਿਵੇਂ ਬਾਈ ਨੇ ਵੀ ਗੱਲ ਕਰੀ ਹੈ ਕਿ ਕੋਈ ਜਰਨੈਲ ਅੱਗੇ ਕਮਾਂਡ ਦੇਣ ਵਾਲਾ ਕਮਾਂਡਰ ਨਹੀਂ ਸੀ, ਤੁਸੀਂ ਇਹ ਵੀ ਮੰਨਦੇ ਹੋ ਕਿ ਉਸ ਬਾਰਡਰ ਦੇ ਉੱਪਰ ਕਿਸੇ ਕਮਾਂਡਰ ਦਾ ਨਾ ਹੋਣਾ ਉਹ ਵੀ ਕਿਤੇ ਨਾ ਕਿਤੇ ਇਹ ਕਾਰਨ ਬਣਿਆ ਕਿ ਜਿਸ ਤਰ੍ਹਾਂ ਦੇ ਨਾਲ ਫੋਰਸ ਦਬਾ ਦਬ ਅੱਗੇ ਆ ਗਈ, ਜਾਂ ਕੋਈ ਵੀ ਜਿਹੜੇ ਆਪ ਮੁਹਾਰੇ ਲੋਕ ਸੀ, ਜਿੰਨਾ ਕੁ ਉਹਨਾਂ ਨੂੰ ਜਿੰਨਾ ਕੁ ਆਪਦੇ ਦਿਮਾਗ ਬੰਦਾ ਕੰਮ ਕਰਦਾ ਕਿ ਮੈਂ ਆਹ ਕਰ ਦੇਵਾਂ, ਮੈਂ ਆਹ ਕਰਦਾ, ਉਹ ਵੀ ਇੱਕ ਵੱਡਾ ਕਾਰਨ ਰਿਹਾ ਹੋ ਸਕਦਾ ਵੀ ਜਿਹੜੀ ਆਹ ਹਿੰਸਾ ਹੋਈ ਆ।
ਬਿਲਕੁਲ ਜੀ, ਉਹਦੇ ਵਿੱਚ ਕੀ ਸੀਗਾ ਕਿ ਜਦੋਂ ਨੌਜਵਾਨ ਦੇ ਗੋਲੀ ਵੱਜਦੀ ਹੈ, ਨੌਜਵਾਨ ਸਾਡੇ ਜ਼ਖਮੀ ਹੁੰਦੇ ਆ, ਹੋਰ ਵੀ ਕਈ ਨੌਜਵਾਨਾਂ ਦੇ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕੋਈ ਵੀ ਹੁੰਦਾ ਭਾਵੁਕ ਹੁੰਦਾ, ਭਾਵੁਕ ਹੋ ਕੇ ਜੋ ਕਿਸੇ ਨੂੰ ਦਿਸਦਾ ਉਹ ਬੰਦਾ ਉਹ ਕਰਦਾ। ਜਿਵੇਂ ਕੁਝ ਨੌਜਵਾਨਾਂ ਨੇ ਪਰਾਲੀ ਨੂੰ ਅੱਗ ਲਾਤੀ, ਕੁਝ ਮਗਰ ਭੱਜੇ ਆ, ਕੁਝ ਉਹ ਨੌਜਵਾਨਾਂ ਨੂੰ ਚੱਕ ਕੇ ਭੱਜੇ ਆ, ਕੁਝ ਐਂਬੂਲੈਂਸ ਦੇ ਵਿੱਚ ਗਏ ਆ, ਉਹ ਸਭ ਵੱਖਰੇ ਵੱਖਰੇ ਹੋਏ ਆ। ਕੋਈ ਆਪਣੀ ਆਵਾਜ਼ ਮੀਡੀਆ ਰਾਹੀਂ ਅੱਗੇ ਮਗਰ ਪਹੁੰਚਾਉਣ ਦੇ ਚੱਕਰ, ਮਤਲਬ ਸਭ ਵੱਖਰੇ ਵੱਖਰੇ ਹੋ ਗਏ। ਜੇ ਕਿਤੇ ਉੱਥੇ ਚੰਗਾ ਜਿਹੜਾ ਮਾਈਕ ਸਿਸਟਮ ਹੁੰਦਾ, ਸਪੀਕਰ ਸਿਸਟਮ, ਤਾਂ ਮੈਂ ਕਹਿਣਾ ਕਿ ਮੈਂ ਦੋ ਘੰਟਿਆਂ ਦੇ ਵਿੱਚ ਜੇ ਸਾਡੇ ਕਿਸਾਨ ਲੀਡਰ ਹੁਕਮ ਦਿੰਦੇ ਤਾਂ ਦੋ ਘੰਟਿਆਂ 'ਚ ਮੈਂ ਬਾਰਡਰ ਪਾਰ ਕਰਾ ਦਿੰਦਾ, ਮੇਰੀ ਗਰੰਟੀ ਸੀ। ਪਰ ਸਾਡਾ ਕੋਈ ਇਰਾਦਾ ਨਹੀਂ ਸੀ ਬਾਰਡਰ ਪਾਰ ਕਰਨ ਦਾ, ਕਿਉਂਕਿ ਸਾਡੇ ਜਦ ਤੱਕ ਕਿਸਾਨ ਲੀਡਰ ਹੁਕਮ ਨਹੀਂ ਦਿੰਦੇ, ਕਿਉਂਕਿ ਅਸੀਂ, ਮੈਂ ਫੌਜੀ ਹਾਂ, ਮੈਂ ਇਹ ਸੋਚਦਾ ਕਿ ਅੱਗੇ ਵੀ ਮੇਰੇ ਭਰਾ ਖੜੇ ਆ ਤੇ ਆ ਮਗਰ ਮੇਰੇ ਜਿਹੜੇ ਨਾਲ ਖੜੇ ਉਹ ਵੀ ਮੇਰੇ ਭਰਾ ਖੜੇ ਆ, ਦੋਨੇ ਪਾਸੇ ਸਾਡੇ ਆਪਦੇ ਆ। ਮਰਨਾ ਕੀ ਨਾ, ਨਾ ਮੋਦੀ ਦੇ ਕਿਸੇ ਬੱਚੇ ਨੇ ਮਰਨਾ ਕਿਉਂਕਿ ਉਹਦੇ ਨਹੀਂ ਹੈਗਾ, ਤੇ ਨਾ ਹੀ ਖੱਟਰ ਦੇ ਬੱਚੇ ਨੇ ਮਰਨਾ, ਉਹਦੇ ਨਹੀਂ ਹੈਗਾ, ਤਾਂ ਮਰਨਾ ਤਾਂ ਸਾਡਿਆਂ ਨੇ ਮਰਨਾ। ਇਸ ਕਰਕੇ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਜਿਹੜੇ ਸੀ ਆਰ ਪੀ ਵਾਲੇ ਆ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਹੀ ਭਰਾ ਹੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਇੱਕ ਸੋਚ ਕੇ ਦੇਖਿਓ ਕਿ ਸਾਡੇ ਦੇਸ਼ ਤੇ ਕੀ ਖਤਰਾ ਬਣਿਆ ਹੋਇਆ। ਅੱਜ ਟਵਿੱਟਰ, ਫੇਸਬੁੱਕ ਹੋਰ ਸਾਰੇ ਤੇ ਜਿਹੜਾ ਹੈਗਾ ਕਬਜ਼ਾ ਕੀਤਾ ਜਾ ਰਿਹਾ, ਕਿਸੇ ਨੂੰ ਬੋਲਣ ਦੀ ਜਿਹੜੀ ਆਜ਼ਾਦੀ ਨਹੀਂ ਹੈਗੀ। ਤਾਂ ਇੱਕ ਦਿਨ ਹਿੰਦੂ ਵੀ, ਕਿਉਂਕਿ ਜੇ ਇਹ ਦੇਖਿਓ ਤੁਸੀਂ ਹਿੰਦੂ ਵੀ, ਇਹ ਮੈਂ ਜਿੱਥੋਂ ਤੱਕ ਮੈਂ ਚਾਹੁੰਦਾ, ਜਿਹੜਾ ਮੈਂ ਦੇਖਦਾ ਮੈਂ ਆਪਣੀ ਨਿਗਾਹ ਦੇ ਨਾਲ, ਕਿਉਂਕਿ ਹਿੰਦੂ ਮੇਰੇ ਦੁਸ਼ਮਣ ਨਹੀਂ, ਮੈਂ ਹਿੰਦੂਆਂ ਦੇ ਨਾਲ ਅਠਾਰਾਂ ਸਾਲ ਰਿਹਾ, ਤਾਂ ਜਿਹੜੇ ਹਿੰਦੂ ਭਰਾ ਨੇ ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੀ ਹੋਣਾ, ਕਿਉਂਕਿ ਜਿਹੜੀਆਂ ਇਹ ਸਰਕਾਰਾਂ ਨੇ ਇਹਨਾਂ ਲਈ ਪੂੰਜੀਪਤੀ ਜਿਹੜੇ ਦੋ ਆ ਜਾਂ ਇੱਕ ਆ, ਉਹਨਾਂ ਨੂੰ ਜਿਹੜੇ ਛੇ ਵਰਲਡ ਦੇ ਜਿਹੜੇ ਅਮੀਰ ਲੋਕ ਹੈ ਉਹਨਾਂ ਦੇ ਟੌਪ ਦੇ ਵਿੱਚ ਪਹੁੰਚਾਉਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ।
ਟੌਪ ਦੇ ਨੇ।
ਇਹਨਾਂ ਲਈ ਇਹਨਾਂ ਨੂੰ ਇੱਕ ਸੌ ਚਾਲੀ ਕਰੋੜ ਜਨਤਾ ਮਰਵਾਉਣੀ ਵੀ ਪਈ ਤਾਂ ਇਹਨਾਂ ਲਈ ਕੋਈ ਜ਼ਿਆਦਾ ਵੱਡੀ ਗੱਲ ਨਹੀਂ। ਦੂਸਰੀ ਇੱਕ ਗੱਲ ਹੋਰ, ਜੇ ਮੰਨ ਲਓ ਖਾਲਿਸਤਾਨੀ ਸਾਨੂੰ ਕਹਿ ਕੇ ਸਿੱਖਾਂ ਦਾ ਜਿਹੜਾ ਦਸ ਹਜ਼ਾਰ ਬੰਦਾ ਮਰ ਜੇ ਤੇ ਉਹਦੇ ਦੰਗਿਆਂ ਦੇ ਵਿੱਚ ਹਿੰਦੂਆਂ ਦਾ ਜੇ ਲੱਖ, ਦੋ ਲੱਖ, ਪੰਜ ਲੱਖ ਬੰਦਾ ਵੀ ਮਰ ਜੇ ਤਾਂ ਇਹ ਮੋਦੀ ਲਈ ਘਾਟੇ ਦਾ ਸੌਦਾ ਨਹੀਂ ਹੋਊਗਾ, ਉਹਨਾਂ ਲਈ ਫਿਰ ਵੀ ਮੁਨਾਫੇ ਦਾ ਸੌਦਾ।
ਤਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੀ ਆ ਚਮਕੌਰ ਬਾਈ ਹੋਰੀ ਸੀ, ਰੁਪਿੰਦਰ ਬਾਈ ਹੋਰੀ ਸੀ, ਕਿ ਕਿਤੇ ਨਾ ਕਿਤੇ ਜੇਕਰ ਖਨੌਰੀ ਬਾਰਡਰ ਦੀ ਗੱਲ ਕਰੀਏ ਤਾਂ ਇੱਕ ਕਮਾਂਡਰ ਦੀ ਕਮੀ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਖੜਕੀ ਹੈ। ਸ਼ਾਇਦ ਤਸਵੀਰ ਕੁਝ ਹੋਰ ਹੋਣੀ ਸੀ ਅੱਜ ਜੇਕਰ ਉੱਥੇ ਕਿਤੇ ਨਾ ਕਿਤੇ ਜਿਹੜਾ ਹੈਗਾ ਕਮਾਂਡਰ ਹੁੰਦਾ। ਵੱਡੀ ਗੱਲ ਜਿਵੇਂ ਰੁਪਿੰਦਰ ਬਾਈ ਦੀ ਗੱਲ ਦੇ ਵਿੱਚੋਂ ਇੱਕ ਸਵਾਲ ਨਿਕਲ ਕੇ ਸਾਹਮਣੇ ਆਉਂਦਾ ਕਿ ਪੰਜਾਬ ਸਰਕਾਰ ਨੇ ਕੀਤਾ ਆ ਸ਼ਲਾਘਾਯੋਗ ਫੈਸਲਾ, ਇਤਿਹਾਸਕ ਉਹਨਾਂ ਦਾ ਫੈਸਲਾ ਕਿ ਭਈ ਕਰੋੜ ਦਾ ਮੁਆਵਜ਼ਾ ਤੇ ਨਾਲ ਹੀ ਭੈਣ ਨੂੰ ਸਰਕਾਰੀ ਨੌਕਰੀ। ਹਾਲਾਂਕਿ ਧਰਵਾਸ ਇਹ ਵੀ ਦਿੱਤਾ ਹੈ ਕਿ ਕਾਰਵਾਈ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਆ ਉਹ ਹੋਵੇਗੀ। ਵੱਖੋ ਵੱਖ ਸਿਆਸੀ ਲੀਡਰ ਜਿਹੜੇ ਨੇ ਸ਼ੁਭਕਰਨ ਦੇ ਘਰ ਦੇ ਵਿੱਚ ਵੀ ਜਾ ਰਹੇ ਨੇ, ਸੁਭਾਵਿਕ ਤੌਰ ਤੇ ਆਪਣੀਆਂ ਰੋਟੀਆਂ ਸੇਕਣ ਦੇ ਲਈ ਜਾ ਰਹੇ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪਰ ਗੱਲ ਇਹ ਆ ਕਿ ਸਵਾਲ ਸਿਰਫ ਭਗਵੰਤ ਸਿੰਘ ਮਾਨ ਦੇ ਉੱਪਰ ਉਠਾਏ ਜਾ ਰਹੇ ਨੇ। ਸਵਾਲ ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਆ, ਸਵਾਲ ਕੇਂਦਰ ਦੇ ਉੱਪਰ ਕਿਉਂ ਨਹੀਂ? ਜਿਨ੍ਹਾਂ ਦੇ ਇਸ਼ਾਰਿਆਂ ਦੇ ਉੱਪਰ ਇਹ ਹੋਇਆ ਕਿ ਗੋਲੀ ਜਿਹੜੀ ਚਲਾਈ ਆ ਉਹ ਭਗਵੰਤ ਸਿੰਘ ਮਾਨ ਦੇ ਇਸ਼ਾਰੇ ਤੇ ਚੱਲੀ ਆ, ਕਿ ਜਿਹੜੇ ਵਾਟਰ ਕੈਨਨ ਜਿਹੜਾ ਪ੍ਰਯੋਗ ਹੋਇਆ ਉਹ ਭਗਵੰਤ ਸਿੰਘ ਮਾਨ ਦੇ ਇਸ਼ਾਰੇ ਤੇ ਹੋਇਆ, ਜਿਹੜੀ ਅਥਰੂ ਗੈਸ ਤੇ ਗੋਲੇ ਸੁੱਟੇ ਜਾ ਰਹੇ ਉਹ ਭਗਵੰਤ ਸਿੰਘ ਮਾਨ ਦੇ ਇਸ਼ਾਰੇ ਤੇ ਸੁੱਟੇ ਜਾ ਰਹੇ? ਨਹੀਂ। ਤਾਂ ਜਿੱਥੇ ਜੇਕਰ ਅਸੀਂ ਇਹ ਕਹਿ ਲਈਏ ਕਿ ਇਹਨਾਂ ਦੇ ਰਾਜ ਦੇ ਵਿੱਚ ਹੋਇਆ ਜਾਂ ਇਹਨਾਂ ਦੀ ਸਰਹੱਦ ਦੇ ਵਿੱਚ ਆ ਕੇ ਹੋਇਆ, ਉੱਥੇ ਪੰਜਾਬ ਸਰਕਾਰ ਦੋਸ਼ੀ ਆ, ਤਾਂ ਵੱਡੀ ਦੋਸ਼ੀ ਕੇਂਦਰ ਆ, ਵੱਡੀ ਦੋਸ਼ੀ ਬੀਜੇਪੀ ਆ, ਭਾਜਪਾ ਆ, ਕਿਉਂਕਿ ਉਹਨਾਂ ਦੀ ਸ਼ਹਿ ਦੇ ਉੱਪਰ, ਉਹਨਾਂ ਦੇ ਇੱਕ ਇਸ਼ਾਰੇ ਦੇ ਉੱਪਰ ਇਹ ਚੀਜ਼ਾਂ ਸਾਰੀਆਂ ਹੋਈਆਂ ਨੇ। ਜੇਕਰ ਸਾਡਾ ਸਾਡੇ ਕਿਸਾਨ ਭਰਾ ਦੇ ਗੋਲੀ ਲੱਗੀ ਆ ਤਾਂ ਕੇਂਦਰ ਦੀ ਸ਼ਹਿ ਦੇ ਉੱਪਰ, ਕੇਂਦਰ ਦੇ ਇਸ਼ਾਰੇ ਦੇ ਉੱਪਰ ਜਿਹੜੀ ਆ ਗੋਲੀ ਲੱਗੀ ਆ। ਤਾਂ ਨਾਲ ਦੀ ਨਾਲ ਵੱਡਾ ਸਵਾਲ ਇਹ ਵੀ ਬਣਦਾ ਕਿ ਉਹ ਲੀਡਰ ਜਿਹੜੇ ਥਾਪੀਆਂ ਭਗਵੰਤ ਸਿੰਘ ਮਾਨ ਨੂੰ ਮਾਰਦੇ ਨੇ, ਉਹੀ ਥਾਪੀ ਪੀਐਮ ਮੋਦੀ ਨੂੰ ਵੀ ਜਿਹੜੀ ਮਾਰਨੀ ਬਣਦੀ ਆ, ਕੇਂਦਰ ਨੂੰ ਵੀ ਮਾਰਨੀ ਬਣਦੀ ਆ ਕਿ ਭਾਈ ਤੁਹਾਡੀ ਸ਼ਹਿ ਦੇ ਉੱਪਰ ਸਾਡੇ ਦੇਸ਼ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਆਹ ਗੱਲਾਂ ਜਿਹੜੀਆਂ ਨੇ ਉਹ ਹੋਈਆਂ ਨੇ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ Jass Grewal ਦਿਓ ਇਜਾਜ਼ਤ। ਧੰਨਵਾਦ ਜੀ।